ਤਾਂ ਕਾਂਗਰਸ ਦੀ ਲਗਾਤਾਰ ਮੀਟਿੰਗ ਚੱਲ ਰਹੀ ਹੈ ਅੰਮ੍ਰਿਤਸਰ ਦਾ ਮੇਅਰ ਬਣਾਉਣ ਲਈ।
ਕਾਹਦੀ? ਕਾਹਦੀ?
ਮੇਅਰ ਬਣਾਉਣ ਲਈ।
ਲੈ, ਮੇਅਰ ਬਣਾਉਣ ਲਈ ਇੱਥੇ ਮੇਅਰ ਆਪ ਦਾ ਬਣੂ।
ਉਹ ਆਮ ਆਦਮੀ ਨੂੰ ਛੱਡੋ ਜੀ, ਆਮ ਆਦਮੀ ਪਾਰਟੀ ਕੋਲ ਤੰਤਰ ਉਹਨਾਂ ਕੋਲ ਹੈ, ਯੰਤਰ ਵੀ ਉਹਨਾਂ ਕੋਲ ਹੈ। ਇਹ ਕੋਈ ਇਲੈਕਸ਼ਨ ਜਿੱਤ ਕੇ ਇਹਨਾਂ ਨੇ ਮੇਅਰ ਬਣਾਇਆ ਜੀ? ਪੁਲਿਸ ਫੇਲ ਹੋਏ। ਅਸੀਂ ਮੇਅਰ ਆਪਣਾ ਬਣਾ ਕੇ ਵਿਖਾਵਾਂਗੇ।
ਚੋਣ ਹੋਏ ਸੀਗੇ ਨਗਰ ਨਿਗਮ, ਤਦ ਆਮ ਆਦਮੀ ਪਾਰਟੀ ਦੇ ਕੋਲ 24 ਕੌਂਸਲਰ ਸੀਗੇ ਤੇ ਕਾਂਗਰਸ ਕੋਲ 41 ਕੌਂਸਲਰ ਸੀਗੇ। ਪਰ ਜੇ ਹੁਣ ਦੀ ਗੱਲ ਕਰੀਏ, ਕਾਂਗਰਸ ਕੋਲ ਹੁਣ ਵੀ 41 ਕੌਂਸਲਰ ਹੀ ਆ, ਪਰ ਹੁਣ ਜਿਹੜੀ ਆਮ ਆਦਮੀ ਪਾਰਟੀ ਉਹ 24 ਤੋਂ 37 ਤੱਕ ਪਹੁੰਚ ਚੁੱਕੀ ਹੋਈ ਆ, ਜੋ ਬਹੁਮਤ ਦੇ ਲਈ ਜੋ ਕਿਹਾ ਜਾਂਦਾ 48 ਸੀਟਾਂ ਹੋਣਾ ਬਹੁਤ ਜ਼ਰੂਰੀ ਆ। ਹਾਲਾਂਕਿ ਕਾਂਗਰਸ ਪਾਰਟੀ ਦੇ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲਗਾਤਾਰ ਜਿਹੜੇ ਕਾਂਗਰਸ ਦੇ ਪ੍ਰਭਾਰੀ ਨੇ ਪੰਜਾਬ ਦੇ ਹਰੀਸ਼ ਚੌਧਰੀ ਅੰਮ੍ਰਿਤਸਰ ਆ ਰਹੇ ਨੇ, ਮੀਟਿੰਗਾਂ ਕੀਤੀਆਂ ਜਾ ਰਹੀਆਂ। Senior leader LOP, leader of opposition ਨੇ ਪ੍ਰਤਾਪ ਸਿੰਘ ਬਾਜਵਾ, ਉਹ ਵੀ ਲਗਾਤਾਰ ਅੰਮ੍ਰਿਤਸਰ ਆ ਰਹੇ ਨੇ। ਵੱਖ-ਵੱਖ ਜਿਹੜੇ ਸਾਬਕਾ ਐਮਐਲਏ ਸੀ ਜਾਂ ਓਮ ਪ੍ਰਕਾਸ਼ ਸੋਨੀ ਹੋਣ ਜਾਂ ਜਿਹੜੇ ਮੌਜੂਦਾ ਸਾਂਸਦ ਹੋਣ ਗੁਰਜੀਤ ਸਿੰਘ ਔਜਲਾ ਨੇ, ਲਗਾਤਾਰ ਮੀਟਿੰਗਾਂ ਕਰ ਰਹੇ ਨੇ। ਜਿਹੜੇ ਹੋਰ ਕੌਂਸਲਰ ਨੇ ਉਹਨਾਂ ਦੀ ਵੀ ਰਾਏ ਲਿੱਤੀ ਜਾ ਰਹੀ ਹੈ। ਫਿਲਹਾਲ ਜੋ ਇਹ ਕਿਹਾ ਜਾ ਰਿਹਾ ਕਿ ਲਗਾਤਾਰ ਹਰੀਸ਼ ਚੌਧਰੀ ਵੱਲੋਂ ਇਹ ਕਿਹਾ ਜਾ ਰਿਹਾ ਕਿ ਮੇਅਰ ਸਾਡਾ ਹੀ ਬਣੇਗਾ। ਪਰ ਦੂਜੇ ਪਾਸੇ ਤੁਹਾਨੂੰ ਗੱਲ ਕਰੀਏ ਆਮ ਆਦਮੀ ਪਾਰਟੀ, ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਆਪਣੇ ਜਲੰਧਰ ਤੇ ਪਟਿਆਲਾ ਦੇ ਵਿੱਚ ਆਪਣਾ ਮੇਅਰ ਬਣਾ ਦਿੱਤਾ ਗਿਆ ਤੇ ਜਲਦੀ ਦਾਅਵਾ ਕੀਤਾ ਜਾ ਰਿਹਾ ਕਿ ਲੁਧਿਆਣਾ ਤੇ ਅੰਮ੍ਰਿਤਸਰ ਦੇ ਵਿੱਚ ਵੀ ਉਹਨਾਂ ਵੱਲੋਂ ਹੀ ਮੇਅਰ ਬਣਾਇਆ ਜਾਏਗਾ। ਕੁਲਦੀਪ ਸਿੰਘ ਧਾਲੀਵਾਲ ਨੇ, ਮੰਤਰੀ ਸਾਹਿਬ ਨੇ, ਬੀਤੇ ਦਿਨ ਜੇ ਗੱਲ ਕਰੀਏ ਦੋ ਆਜ਼ਾਦ ਉਮੀਦਵਾਰ ਉਹਨੇ ਆਪਣੀ ਆਮ ਆਦਮੀ ਪਾਰਟੀ ਦੇ ਸ਼ਾਮਿਲ ਕਰਵਾਏ ਸੀਗੇ ਤੇ ਅੱਠ ਆਜ਼ਾਦ ਉਮੀਦਵਾਰ ਸੀਗੇ, ਇੰਡੀਪੈਂਡੈਂਟ ਉਮੀਦਵਾਰ ਸੀਗੇ ਜੋ ਕੌਂਸਲਰ ਜਿੱਤੇ ਸੀਗੇ। ਅੱਠ ਵਿੱਚੋਂ 6 ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਹੋਏ ਆ ਤੇ ਕਿਹਾ ਜਾ ਰਿਹਾ ਕਿ ਤਿੰਨ ਅਕਾਲੀ ਦਲ ਦੇ ਲੀਡਰ ਆ ਤੇ 6 ਹਜੇ ਵੀ ਬੀਜੇਪੀ ਦੇ ਲੀਡਰ ਜਿਹੜੇ ਹੈਗੇ ਆ, ਤੇ ਉਹ ਕਿਹਦੇ ਵੱਲ ਜਾਣਗੇ ਉਸ ਤੋਂ ਬਾਅਦ ਹੀ ਫੈਸਲਾ ਹੋਏਗਾ ਕਿ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ ਜਾਂ ਫਿਰ ਕਾਂਗਰਸ ਦਾ ਮੇਅਰ ਬਣੇਗਾ।
ਜਦੋਂ ਤੱਕ ਉਮੀਦਵਾਰ ਪੂਰੇ ਨਹੀਂ ਹੁੰਦੇ ਆਮ ਆਦਮੀ ਪਾਰਟੀ ਦੇ ਤੇ ਐਨਓਸੀ ਜਾਰੀ ਕੀਤੀ ਜਾਏਗੀ ਉਦੋਂ ਤੱਕ।
ਸੋ ਬਿਲਕੁਲ ਉਹੀ, ਕਿਉਂਕਿ ਲਗਾਤਾਰ ਹਰੀਸ਼ ਚੌਧਰੀ ਵੱਲੋਂ ਤੇ ਬਿਆਨ ਆਹੀ ਦਿੱਤਾ ਗਿਆ ਕਿ ਜਦੋਂ ਵੀ ਐਨਓਸੀ ਜਾਰੀ ਕਰ ਦਿੱਤੀ ਜਾਵੇਗੀ ਅਸੀਂ ਨਾਲ ਹੀ ਬਹੁਮਤ ਪੇਸ਼ ਕਰ ਦਾਂਗੇ। ਮਤਲਬ ਦੋਵੇਂ ਪਾਰਟੀ ਦਾਅਵੇ ਜ਼ਰੂਰ ਕਰ ਰਹੀ ਆ, ਪਰ ਕਾਗਜ਼ਾਂ ਤੇ ਔਨ ਰਿਕਾਰਡਸ ਕਿਸੇ ਕੋਲ ਵੀ ਪੂਰਨ ਤੌਰ ਤੇ ਬਹੁਮਤ ਨਹੀਂ ਹੈਗਾ। ਰੱਖਿਆ।
ਇਹਦਾ ਅਸੀਂ ਕਾਰਨ ਕੀ ਸਮਝਦੇ ਕਿ 2 ਸਾਲ ਜਿਹੜੀ ਕੌਂਸਲਰ ਦੀ ਚੋਣ ਹੈ ਉਹਨੂੰ ਲੇਟ ਕਰ ਦਿੱਤਾ ਗਿਆ, ਇਹਦਾ ਕਾਰਨ ਕੀ ਸਮਝਦੇ ਅਸੀਂ? ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਜੇਕਰ ਅਸੀਂ ਗੱਲ ਕਰੀਏ ਤਾਂ ਹਰ ਇੱਕ ਦੀਆਂ ਨਜ਼ਰਾਂ ਨੇ ਮੇਅਰ ਦੀ ਕੁਰਸੀ ਦੇ ਉੱਤੇ। ਉਮੀਦਵਾਰਾਂ ਦੇ ਸਣੇ ਆਮ ਜਨਤਾ ਜਿਹੜੀ ਹੈ ਉਹ ਵੀ ਸੋਚਦੀ ਪਈ ਹੈ ਕਿ ਮੇਅਰ ਕਿਹੜਾ ਬਣੇਗਾ, ਕਿਹੜੀ ਪਾਰਟੀ ਦਾ ਬਣੇਗਾ, ਜਦੋਂ ਮੇਅਰ ਬਣੇਗਾ ਤਾਂ ਉਦੋਂ ਸਾਡੇ ਇਲਾਕਿਆਂ ਦੇ ਸੁਧਾਰ ਹੋਣਗੇ। ਅਸੀਂ ਗੱਲ ਅੰਮ੍ਰਿਤਸਰ ਦੀ ਕਰ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਰੇਸ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਹੈ, ਤਾਂ ਦੋਨਾਂ ਦੇ ਵਿੱਚੋਂ ਕਿਸੇ ਦਾ ਵੀ ਮੇਅਰ ਬਣ ਸਕਦਾ, ਪਰ ਆਉਣ ਵਾਲਾ ਸਮਾਂ ਤੈਅ ਕਰੇਗਾ ਕਿ ਮੇਅਰ ਕਿਹਦਾ ਬਣੇਗਾ। ਮੇਰੇ ਨਾਲ ਸੀਨੀਅਰ ਜਰਨਲਿਸਟ ਭਰਤ ਸ਼ਰਮਾ ਜੀ ਮੌਜੂਦ ਹੈ। ਭਰਤ ਜੀ, ਕੀ ਕਹਿਣਾ ਚਾਹੁੰਦੇ ਜੇ? ਮੇਅਰ ਦੀ ਕੁਰਸੀ ਦੀ ਦੌੜ ਹੈ ਪਰ ਉਹ ਮੁੱਕਦੀ ਨਹੀਂ ਪਈ।
ਬਿਲਕੁਲ ਸੁਖਚੈਨ, ਤੁਹਾਨੂੰ ਦੱਸਦੇ ਕਿ ਜਦੋਂ ਚੋਣ ਹੋਏ ਸੀਗੇ ਨਗਰ ਨਿਗਮ, ਤਦ ਆਮ ਆਦਮੀ ਪਾਰਟੀ ਦੇ ਕੋਲ 24 ਕੌਂਸਲਰ ਸੀਗੇ ਤੇ ਕਾਂਗਰਸ ਕੋਲ 41 ਕੌਂਸਲਰ ਸੀਗੇ। ਪਰ ਜੇ ਹੁਣ ਦੀ ਗੱਲ ਕਰੀਏ, ਕਾਂਗਰਸ ਕੋਲ ਹੁਣ ਵੀ 41 ਕੌਂਸਲਰ ਹੀ ਆ, ਪਰ ਹੁਣ ਜਿਹੜੇ ਆਮ ਆਦਮੀ ਪਾਰਟੀ ਉਹ 24 ਤੋਂ 37 ਤੱਕ ਪਹੁੰਚ ਚੁੱਕੀ ਹੋਈ ਆ, ਜੋ ਬਹੁਮਤ ਦੇ ਲਈ ਜੋ ਕਿਹਾ ਜਾਂਦਾ 48 ਸੀਟਾਂ ਹੋਣਾ ਬਹੁਤ ਜ਼ਰੂਰੀ ਆ। ਹਾਲਾਂਕਿ ਕਾਂਗਰਸ ਪਾਰਟੀ ਦੇ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲਗਾਤਾਰ ਜਿਹੜੇ ਕਾਂਗਰਸ ਦੇ ਪ੍ਰਭਾਰੀ ਨੇ ਪੰਜਾਬ ਦੇ ਹਰੀਸ਼ ਚੌਧਰੀ ਅੰਮ੍ਰਿਤਸਰ ਆ ਰਹੇ ਨੇ, ਮੀਟਿੰਗਾਂ ਕੀਤੀਆਂ ਜਾ ਰਹੀਆਂ। ਸੀਨੀਅਰ ਲੀਡਰ ਐਲਓਪੀ ਲੀਡਰ ਆਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ, ਉਹ ਵੀ ਲਗਾਤਾਰ ਅੰਮ੍ਰਿਤਸਰ ਆ ਰਹੇ ਨੇ। ਵੱਖ-ਵੱਖ ਜਿਹੜੇ ਸਾਬਕਾ ਐਮਐਲਏ ਸੀ ਜਾਂ ਓਮ ਪ੍ਰਕਾਸ਼ ਸੋਨੀ ਹੋਣ ਜਾਂ ਜਿਹੜੇ ਮੌਜੂਦਾ ਸਾਂਸਦ ਹੋਣ ਗੁਰਜੀਤ ਸਿੰਘ ਔਜਲਾ ਨੇ, ਲਗਾਤਾਰ ਮੀਟਿੰਗਾਂ ਕਰ ਰਹੇ ਨੇ। ਜਿਹੜੇ ਹੋਰ ਕੌਂਸਲਰ ਨੇ ਉਹਨਾਂ ਦੀ ਵੀ ਰਾਏ ਲਿੱਤੀ ਜਾ ਰਹੀ ਹੈ। ਫਿਲਹਾਲ ਜੋ ਇਹ ਕਿਹਾ ਜਾ ਰਿਹਾ ਕਿ ਲਗਾਤਾਰ ਹਰੀਸ਼ ਚੌਧਰੀ ਵੱਲੋਂ ਇਹ ਕਿਹਾ ਜਾ ਰਿਹਾ ਕਿ ਮੇਅਰ ਸਾਡਾ ਹੀ ਬਣੇਗਾ। ਪਰ ਦੂਜੇ ਪਾਸੇ ਤੁਹਾਨੂੰ ਗੱਲ ਕਰੀਏ ਆਮ ਆਦਮੀ ਪਾਰਟੀ, ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਆਪਣੇ ਜਲੰਧਰ ਤੇ ਪਟਿਆਲਾ ਦੇ ਵਿੱਚ ਆਪਣਾ ਮੇਅਰ ਬਣਾ ਦਿੱਤਾ ਗਿਆ ਤੇ ਜਲਦੀ ਦਾਅਵਾ ਕੀਤਾ ਜਾ ਰਿਹਾ ਕਿ ਲੁਧਿਆਣਾ ਤੇ ਅੰਮ੍ਰਿਤਸਰ ਦੇ ਵਿੱਚ ਵੀ ਉਹਨਾਂ ਵੱਲੋਂ ਹੀ ਮੇਅਰ ਬਣਾਇਆ ਜਾਏਗਾ, ਕਿਉਂਕਿ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੇ, ਮੰਤਰੀ ਸਾਹਿਬ ਨੇ, ਬੀਤੇ ਦਿਨ ਜੇ ਗੱਲ ਕਰੀਏ ਦੋ ਆਜ਼ਾਦ ਉਮੀਦਵਾਰ ਉਹਨੇ ਆਪਣੇ ਆਮ ਆਦਮੀ ਪਾਰਟੀ ਦੇ ਸ਼ਾਮਿਲ ਕਰਵਾਏ ਸੀਗੇ ਤੇ 8 ਆਜ਼ਾਦ ਉਮੀਦਵਾਰ ਸੀਗੇ, ਇੰਡੀਪੈਂਡੈਂਟ ਉਮੀਦਵਾਰ ਸੀਗੇ ਜੋ ਕੌਂਸਲਰ ਜਿੱਤੇ ਸੀਗੇ। 8 ਵਿੱਚੋਂ 6 ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਆ ਤੇ ਕਿਹਾ ਜਾ ਰਿਹਾ ਕਿ 3 ਅਕਾਲੀ ਦਲ ਦੇ ਲੀਡਰ ਆ ਤੇ 6 ਹਜੇ ਵੀ ਬੀਜੇਪੀ ਦੇ ਲੀਡਰ ਜਿਹੜੇ ਹੈਗੇ ਆ, ਤੇ ਉਹ ਕਿਹਦੇ ਵੱਲ ਜਾਣਗੇ ਉਸ ਤੋਂ ਬਾਅਦ ਹੀ ਫੈਸਲਾ ਹੋਏਗਾ ਕਿ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ ਜਾਂ ਫਿਰ ਕਾਂਗਰਸ ਦਾ ਮੇਅਰ ਬਣੇਗਾ।
ਲੱਗਦਾ ਕਿ ਜਦੋਂ ਤੱਕ ਉਮੀਦਵਾਰ ਪੂਰੇ ਨਹੀਂ ਹੁੰਦੇ ਆਮ ਆਦਮੀ ਪਾਰਟੀ ਦੇ ਤੇ ਐਨਓਸੀ ਜਾਰੀ ਕੀਤੀ ਜਾਏਗੀ ਉਦੋਂ ਤੱਕ।
ਸੋ ਬਿਲਕੁਲ ਉਹੀ ਹੈ, ਕਿਉਂਕਿ ਲਗਾਤਾਰ ਹਰੀਸ਼ ਚੌਧਰੀ ਵੱਲੋਂ ਤੇ ਬਿਆਨ ਆਹੀ ਦਿੱਤਾ ਗਿਆ ਕਿ ਜਦੋਂ ਵੀ ਐਨਓਸੀ ਜਾਰੀ ਕਰ ਦਿੱਤੀ ਜਾਵੇਗੀ ਅਸੀਂ ਨਾਲ ਹੀ ਬਹੁਮਤ ਪੇਸ਼ ਕਰ ਦਾਂਗੇ। ਮਤਲਬ ਦੋਵੇਂ ਪਾਰਟੀ ਦਾਅਵੇ ਜ਼ਰੂਰ ਕਰ ਰਹੀ ਆ, ਪਰ ਕਾਗਜ਼ਾਂ ਤੇ ਔਨ ਰਿਕਾਰਡਸ ਕਿਸੇ ਕੋਲ ਵੀ ਪੂਰਨ ਤੌਰ ਤੇ ਬਹੁਮਤ ਨਹੀਂ ਹੈਗਾ। ਸੋ ਵੇਖਣਾ ਹੁਣ ਇਹੀ ਹੋਵੇਗਾ ਕਿ ਜਿਹੜੇ ਆ 3 ਬੀਜੇਪੀ ਦੇ ਆ ਜਾਂ ਫਿਰ ਜਿਹੜੇ 8 ਜਿਹੜੇ ਬੀਜੇਪੀ ਦੇ ਹੈਗੇ ਆ, ਜੋ ਹਜੇ ਤੱਕ ਬੀਜੇਪੀ ਦੇ ਵਿੱਚ ਹੈਗੇ, ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਿਆ।
ਅੱਛਾ, ਇਹਦਾ ਅਸੀਂ ਕਾਰਨ ਕੀ ਸਮਝਦੇ ਕਿ 2 ਸਾਲ ਜਿਹੜੀ ਕੌਂਸਲ ਦੀ ਚੋਣ ਹੈ ਉਹਨੂੰ ਲੇਟ ਕਰ ਦਿੱਤਾ ਗਿਆ, ਇਹਦਾ ਕਾਰਨ ਕੀ ਸਮਝਦੇ ਅਸੀਂ?
ਕਾਰਨ ਕਿਤੇ ਨਾ ਕਿਤੇ ਦਾ ਅਸੀਂ ਇਹ ਸਮਝ ਸਕਦੇ ਹਾਂ, ਕਿਉਂਕਿ ਲਗਾਤਾਰ ਜਦੋਂ ਸਰਕਾਰ ਬਣੀ ਸੀਗੀ ਤੇ ਲਗਾਤਾਰ ਉਮੀਦਾਂ ਕਿਆਸਾਂ ਲਗਾਏ ਜਾ ਰਹੇ ਸੀ ਕਿ ਜਲਦ ਤੋਂ ਜਲਦ ਨਗਰ ਨਿਗਮ ਦੀ ਜਿਹੜੀ ਆ ਚੋਣ ਕੀਤੀ ਜਾਵੇਗੀ, ਪਰ ਜੋ ਲੋਕ ਸੀਗੇ, ਕਿਉਂਕਿ ਲਗਾਤਾਰ ਤੁਹਾਨੂੰ ਜੇ ਗੱਲ ਕਰੀਏ ਅੰਮ੍ਰਿਤਸਰ ਦੀ, 7-8 ਮਹੀਨੇ ਵਿੱਚ ਜੋ ਅੰਮ੍ਰਿਤਸਰ ਸ਼ਹਿਰ ਦੇ ਹਾਲਾਤ ਹੈ ਉਹ ਤੁਸੀਂ ਪਹਿਲੇ ਕਦੇ ਵੀ ਇਸ ਤਰ੍ਹਾਂ ਹਾਲਾਤ ਨਹੀਂ ਹੋਏ। ਗੰਦਗੀ ਦਾ ਜਗ੍ਹਾ ਜਗ੍ਹਾ ਤੇ ਢੇਰ ਲੱਗਾ ਹੋਇਆ ਸੀ ਤੇ ਸੀਵਰੇਜ ਤੇ ਕਿੰਨੀਆਂ ਅਸੀਂ ਖਬਰਾਂ ਕਰਦੇ ਸੀਗੇ, ਹਰ ਇੱਕ ਪੋਸ਼ ਤੋਂ ਪੋਸ਼ ਇਲਾਕਾ ਜਾਂ ਦਿਹਾਤੀ ਤੋਂ ਦਿਹਾਤੀ ਇਲਾਕਾ, ਹਰ ਇੱਕ ਇਲਾਕੇ ਦੇ ਹਾਲਾਤ ਕਾਫੀ ਬਦਤਰ ਸੀਗੇ।
ਜੰਗੀ ਗੰਦਗੀ ਦਾ ਆਲਮ ਜਿਹੜਾ ਵਾ ਉਹ ਨਜ਼ਰ ਆਉਂਦਾ ਪਿਆ। ਬਿਲਕੁਲ,
ਸੋ ਕਿਤੇ ਨਾ ਕਿਤੇ ਗੰਦਗੀ ਇੰਨੀ ਜ਼ਿਆਦਾ ਸੀਗੀ, ਕੂੜਾ ਚੱਕਿਆ ਨਹੀਂ ਜਾ ਰਿਹਾ ਸੀਗਾ, ਸੀਵਰੇਜ ਦੀ ਇੰਨੀ ਜ਼ਿਆਦਾ ਸਮੱਸਿਆ ਸੀਗੀ। ਲੋਕ ਗਰਮੀਆਂ ਜਦੋਂ ਸੀਗੀ, ਜਦੋਂ ਬਾਰਿਸ਼ ਦਾ ਸੀਗਾ ਤੇ ਸੀਵਰੇਜ ਨਾਲ ਇੰਨੀਆਂ ਗੰਦਗੀ ਫੈਲਦੀ ਸੀਗੀ, ਸਮੱਸਿਆ
ਮੈਂ ਬੜੇ ਇਸ ਤਰ੍ਹਾਂ ਦੇ ਇਲਾਕੇ ਦੇਖੇ ਜਿੱਥੇ 6-6 ਮਹੀਨੇ, ਸਾਲ-ਸਾਲ ਤੋਂ ਸੀਵਰੇਜ ਦਾ ਪਾਣੀ ਜਿਹੜਾ ਹੈ ਰੁਕਿਆ ਤੇ ਉਹਨਾਂ ਦੀਆਂ ਮਹਿਲਾਵਾਂ ਨੂੰ ਇੰਨੀ ਤੰਗੀ ਹੁੰਦੀ ਹੈ, ਦੂਸਰਿਆਂ ਦੇ ਘਰਾਂ ਵਿੱਚ ਜਾਣਾ ਪੈਂਦਾ ਵਾ।
ਪਾਣੀ ਤੇ ਇੱਕ ਬਿਲਕੁਲ। ਸੋ ਬਿਲਕੁਲ ਸੁਖਚੈਨ ਜੀ, ਤੁਹਾਨੂੰ ਦੱਸ ਦਈਏ ਕਿ ਇਹ ਹਾਈ ਕੋਰਟ ਨੇ ਕਿਹਾ ਸੀ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਜਲਦ ਤੋਂ ਜਲਦ ਨੋਟੀਫਿਕੇਸ਼ਨ ਜਾਰੀ ਕਰੋ। ਸੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਿਆਸਾਂ ਲਗਾਈ ਜਾ ਰਹੀ ਸੀ ਸਾਲ ਦੇ ਅੰਦਰ ਕਿ ਹੁਣ ਹੋਣਗੇ, ਹੁਣ ਹੋਣਗੇ, ਹੁਣ ਹੋਣਗੇ। ਉਸ ਤੋਂ ਬਾਅਦ ਹਾਈ ਕੋਰਟ ਨੇ ਜ਼ਰੂਰ ਲਲਕਾਰਿਆ, ਫਟਕਾਰਿਆ ਪੰਜਾਬ ਸਰਕਾਰ ਨੂੰ।
ਡਰ ਸੀ ਕੋਈ ਜਿਹੜਾ ਨਹੀਂ ਚੋਣਾਂ ਕਰਾਈ ਜਾ ਰਹੀਆਂ ਸੀ?
ਹੋ ਸਕਦੇ ਆ ਬਿਲਕੁਲ, ਤੁਸੀਂ ਆਪਾਂ ਸਿੱਧਾ ਤਾਂ ਨਹੀਂ ਕਹਿ ਸਕਦੇ, ਪਰ ਜਿਹੜੇ ਸਾਡੇ ਦਰਸ਼ਕ ਨੇ ਉਹ ਜ਼ਰੂਰ ਸਮਝ ਗਏ ਹੋਣਗੇ ਸਾਡਾ ਕਹਿਣ ਦਾ ਮਤਲਬ ਕੀ ਹੈਗਾ ਵਾ।
ਬਿਲਕੁਲ।
ਸੋ ਹਾਈ ਕੋਰਟ ਨੇ ਜ਼ਰੂਰ ਫਟਕਾਰ ਲਗਾਈ ਸੀ ਪੰਜਾਬ ਸਰਕਾਰ ਨੂੰ ਕਿ ਤੁਸੀਂ ਨਗਰ ਨਿਗਮ ਦੇ ਚੋਣ ਕਿਉਂ ਨਹੀਂ ਕਰਵਾ ਰਹੇ? ਕਿਉਂਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦੀ ਹੈ, ਕਿਉਂਕਿ ਛੋਟੇ ਤੋਂ ਛੋਟੇ ਕੰਮ ਦੇ ਲਈ ਵੀ ਕੌਂਸਲਰ ਦੇ ਜਿਹੜੇ ਆ ਸਾਈਨ ਕਰਵਾਉਣੇ ਹੁੰਦੇ ਆ, ਸੋ ਉਹ ਕਿਹਦੇ ਕੋਲ ਜਾਣ? ਸੋ ਇਸ ਕਰਕੇ ਕਿਤੇ ਨਾ ਕਿਤੇ ਕਹਿ ਸਕਦੇ ਆ। ਪਰ ਜੇ ਮੌਜੂਦਾ ਸਥਿਤੀ ਦੀ ਗੱਲ ਕਰੀਏ 37, ਕਿਉਂਕਿ 7 ਐਮਐਲਏ ਵੀ ਆਮ ਆਦਮੀ ਪਾਰਟੀ ਦੇ ਨੇ ਤੇ ਉਹ ਵੀ ਕਿਤੇ ਨਾ ਕਿਤੇ ਉਹਨਾਂ ਦਾ ਵੀ ਵੋਟ ਮੰਨੀ ਜਾਂਦੀ ਹੈਗੀ, ਪਰ ਬਹੁਮਤ ਦੇ ਲਈ 48 ਸੀਟਾਂ ਦਾ ਹੋਣਾ ਬੜਾ ਜ਼ਰੂਰੀ ਹੈਗਾ। ਪਰ ਦਾਅਵੇ ਦੋਵੇਂ ਪਾਰਟੀਆਂ ਕਰ ਰਹੀ ਹੈ, ਕਾਂਗਰਸ ਹਰੀਸ਼ ਚੌਧਰੀ ਜੀ ਵੀ ਕਰ ਰਹੇ, ਰਾਜਾ ਵੜਿੰਗ ਜੀ ਵੀ ਕਰ ਰਹੇ, ਦੂਜੇ ਪਾਸੇ ਧਾਲੀਵਾਲ ਸਾਹਿਬ ਜ਼ਰੂਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਕਹਿ ਗਈ ਸਾਡੇ ਕੋਲ 50 ਸੀਟਾਂ ਨੇ। ਅਸੀਂ ਪਿੱਛੇ ਕੁਲਦੀਪ ਸਿੰਘ ਧਾਲੀਵਾਲ ਜੀ ਆਰਟ ਗੈਲਰੀ ਪਹੁੰਚੇ ਸੀਗੇ, ਅਸੀਂ ਸਵਾਲ ਕੀਤਾ ਸੀ ਅੰਮ੍ਰਿਤਸਰ ਆਰਟ ਗੈਲਰੀ, ਤਾਂ ਅਸੀਂ ਧਾਲੀਵਾਲ ਸਾਹਿਬ ਕੋਲ ਸਵਾਲ ਕੀਤਾ ਸੀਗਾ ਕਿ ਸਰ ਕਾਂਗਰਸ ਪਾਰਟੀ ਕਹਿ ਰਹੀ, ਹਰੀਸ਼ ਚੌਧਰੀ ਜੀ ਕਹਿ ਰਹੇ ਆ ਕਿ ਮੇਅਰ ਉਹਨਾਂ ਦਾ ਹੀ ਬਣੂਗਾ, ਤੇ ਅੱਗੋਂ ਜਵਾਬ ਪਤਾ ਕੀ ਸੀ ਧਾਲੀਵਾਲ ਦਾ?
ਅੰਮ੍ਰਿਤਸਰ,
ਇਦਾਂ ਕਿੱਦਾਂ ਮੇਅਰ ਸਾਡਾ ਬਣੂਗਾ।
ਦੇਖਾਂਗੇ,
ਕਿਉਂ? ਸਰਕਾਰ ਉਹਨਾਂ ਦੀ ਆ। ਹਾਲਾਂਕਿ ਦਾਅਵਾ ਕਰ ਰਹੀ ਹੈ ਕਾਂਗਰਸ ਪਾਰਟੀ ਕਿ ਸਾਡੇ ਜਿਹੜੇ ਮੇਅਰ ਹੈ, ਸੌਰੀ ਸਾਡੇ ਜਿਹੜੇ ਪਾਰਸ਼ਦ ਨੇ, ਕੌਂਸਲਰ ਨੇ, ਉਹਨਾਂ ਨੂੰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਖਰੀਦਿਆ ਜਾ ਰਿਹਾ, 25-25 ਲੱਖ ਰੁਪਏ ਦੇ ਕੇ ਖਰੀਦਿਆ ਜਾ ਰਿਹਾ। ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਕਿ ਹੁਣ ਉਹ 25 ਲੱਖ ਦੀ ਜਗ੍ਹਾ 1-1 ਕਰੋੜ ਰੁਪਏ 75-75 ਲੱਖ ਤੱਕ ਪਹੁੰਚ ਚੁੱਕੇ ਹੋਏ ਆ।
ਅੱਛਾ, ਲੋਕ ਹੁਣ ਲੱਗਦਾ ਲੋਕ ਸਮਝ ਚੁੱਕੇ ਨੇ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ ਉਹੀ ਸੂਬੇ ਦੀ ਸਰਕਾਰ ਹੋਵੇ, ਉਹੀ ਜਿਹੜੀ ਲੋਕਲ ਸਰਕਾਰ ਹੋਵੇ, ਤੇ ਫੇਰ ਕਿਤੇ ਜਾ ਕੇ ਲਹਿ ਦੇ ਵਿੱਚ ਕੰਮ ਚੱਲਦਾ ਹੈ। ਜੇ ਚਾਰੋਂ ਪਾਸੇ ਵੱਖੋ ਵੱਖ ਸਰਕਾਰਾਂ ਹੋਣ ਜਾਂ ਫਿਰ ਉਹਦੇ ਨਾਲ ਚੱਲਦਾ। ਤੁਹਾਡੀ ਕੀ ਰਾਏ ਹੈ?
ਸੋ ਬਿਲਕੁਲ ਤੁਸੀਂ ਬਿਲਕੁਲ ਸਹੀ ਗੱਲ, ਕਿਉਂਕਿ ਉਹ ਸਪੋਰਟ ਮਿਲਦਾ ਹੈਗਾ। ਜਦੋਂ ਅਕਸਰ ਅਸੀਂ ਵੇਖਦੇ ਹੀ ਪੰਜਾਬ ਦੀ ਕਿਸਮਤ, ਤੁਹਾਨੂੰ ਪਤਾ ਹੀ ਕਿ ਜਦੋਂ ਵੀ ਕੇਂਦਰ ਤੇ ਕੋਈ ਸਰਕਾਰ ਹੁੰਦੀ ਹੈ, ਪੰਜਾਬ ਤੋਂ ਉਸ ਤੋਂ ਉਲਟੀ ਸਰਕਾਰ ਹੁੰਦੀ ਹੈਗੀ ਆ। ਸੋ ਹੁਣ ਕੇਂਦਰ ਤੇ ਬੀਜੇਪੀ ਆ, ਆਮ ਆਦਮੀ ਪਾਰਟੀ ਆ। ਪਹਿਲਾਂ ਜਦੋਂ ਕਾਂਗਰਸ ਸੀ ਤਦ ਵੀ ਬੀਜੇਪੀ ਸੀ। ਸੋ ਇਸ ਤਰ੍ਹਾਂ ਹੀ ਹੁੰਦਾ। ਤੇ ਹੁਣ ਲੋਕਾਂ ਨੂੰ ਹੈ ਕਿ ਕਿਉਂਕਿ ਜੋ ਪੈਸਾ ਆਣਾ ਹੁੰਦਾ ਵਾ ਕੌਂਸਲਰਾਂ ਦੇ ਕੋਲ, ਕਿ ਜੇਕਰ ਮੇਅਰ ਅਸੀਂ ਜੇ ਆਮ ਆਦਮੀ ਪਾਰਟੀ ਦਾ ਬਣਾਉਂਦੇ ਹਾਂ ਤੇ ਕਿਤੇ ਨਾ ਕਿਤੇ ਫਾਇਦਾ ਤੇ ਹੋਵੇਗਾ ਹੀ ਹੋਵੇਗਾ, ਕਿਉਂਕਿ ਸਰਕਾਰ ਉਹਨਾਂ ਦੀ ਆ, ਜੋ ਕਰਨਾ ਕੰਮ ਤਾਂ ਉੱਪਰੋਂ ਫੰਡ ਤਾਂ ਪੰਜਾਬ ਸਰਕਾਰ ਨੇ ਹੀ ਦੇਣੇ ਆ।
ਜੀ। ਅੱਛਾ, ਨਹੀਂ ਚਾਹੀਦਾ, ਚਾਹੀਦਾ ਕੀ ਹੈ? ਜੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤਾਂ ਕੀ ਚਾਹੀਦਾ ਹੈ? ਲੋਕਲ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਬਣੇ ਤਾਂ ਲੋਕਾਂ ਨੂੰ ਫਾਇਦਾ ਮਿਲੇਗਾ, ਜਾਂ ਫਿਰ ਸੈਂਟਰ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੇ ਤੇ ਤਾਂ ਦੇਸ਼ ਨੂੰ ਫਾਇਦਾ ਮਿਲੇਗਾ?
ਸੈਂਟਰ ਦੀ ਆਪਾਂ ਜੇ ਸੁਖਚੈਨ ਜੀ ਗੱਲ ਕਰੀਏ, ਸੈਂਟਰ ਹਜੇ ਆਮ ਆਦਮੀ ਪਾਰਟੀ ਲਈ ਬਹੁਤ ਦੂਰ ਹੈ, ਦੂਰ ਹੈ।
ਦੂਰ ਆ।
ਹਾਲਾਂਕਿ ਨੈਸ਼ਨਲ ਪਾਰਟੀ ਜ਼ਰੂਰ ਬਣ ਚੁੱਕੀ ਹੈ ਆਮ ਆਦਮੀ ਪਾਰਟੀ ਸਾਡੀ ਕੁਛ ਹੀ ਸਮੇਂ ਤੱਕ, ਕੋਈ 2014 ਦੇ ਇਸ ਪਾਰਟੀ ਦੀ ਸ਼ੁਰੂਆਤ ਹੋਈ ਸੀ, ਅੱਜ 2025 ਆ, ਸੋ 10 ਸਾਲਾਂ ਦੇ ਅੰਦਰ ਇਹ ਨੈਸ਼ਨਲ ਪਾਰਟੀ ਬਣ ਚੁੱਕੀ ਹੈ। ਸੋ ਇੱਕ ਬੜੀ ਵੱਡੀ ਉਪਲਬਧੀ ਆਮ ਆਦਮੀ ਪਾਰਟੀ ਦੇ ਲਈ। ਪਰ ਸਾਊਥ ਸਾਈਡ ਗੱਲ ਕਰੀਏ, ਈਸਟ ਸਾਈਡ ਗੱਲ ਕਰੀਏ, ਹਜੇ ਤੱਕ ਆਮ ਆਦਮੀ ਪਾਰਟੀ ਦਾ ਇੰਨਾ ਵਜੂਦ ਨਹੀਂ ਹੈ। ਆਮ ਆਦਮੀ ਪਾਰਟੀ ਸਿਰਫ ਦਿੱਲੀ, ਪੰਜਾਬ ਤੱਕ ਹੀ ਹਜੇ ਤੱਕ ਸੀਮਿਤ ਰਹਿ ਚੁੱਕੀ ਹੋਈ ਹੈ। ਸੋ ਇਹ ਵਕਤ ਦੱਸੇਗਾ, ਪਰ ਹੌਲੀ ਹੌਲੀ ਪਾਰਟੀ ਹੋਰ ਵੱਡੀ ਹੋਵੇਗੀ। ਸੋ ਹਜੇ ਤੁਸੀਂ ਜਿਹੜਾ ਕਿਹਾ ਕਿ ਸੈਂਟਰ ਤੇ ਆਮ ਆਦਮੀ ਪਾਰਟੀ, ਇਹ ਹਜੇ ਬਹੁਤ ਦੂਰ ਦੀ ਗੱਲ ਹੈ। ਸੈਂਟਰ ਜਿਹੜੇ ਵੱਡੀਆਂ ਵੱਡੀਆਂ ਪਾਰਟੀਆਂ, ਜਾਂ ਬੀਜੇਪੀ ਹੋਣ, ਐਨਡੀਏ ਹੋਣ ਜਾਂ ਆਈਐਨਸੀ, ਯਾਨੀ ਕਿ ਐਨਡੀਏ ਤੇ ਆਈਐਨਸੀ ਇੰਡੀਅਨ ਨੈਸ਼ਨਲ ਕਾਂਗਰਸ, ਉਹੀ।
ਅੱਛਾ, ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ ਉਦੋਂ ਵੱਡੇ ਵੱਡੇ ਮੁੱਦਿਆਂ ਦੇ ਉੱਤੇ ਚੋਣਾਂ ਹਾਸਲ ਕੀਤੀ ਜਾਂਦੀਆਂ ਆਮ ਜਨਤਾ ਦੀਆਂ, ਬਹੁਤ ਵੱਡੇ ਮੁੱਦੇ ਤੇ, ਕਦੀ ਛੋਟੇ ਮੁੱਦਿਆਂ ਤੱਕ ਸਰਕਾਰ ਪਹੁੰਚਦੀ ਨਹੀਂ ਹੈ। ਗਲੀਆਂ, ਸੀਵਰੇਜ, ਆਮ ਆਮ ਜਨਤਾ ਨੂੰ ਜਦੋਂ ਪੁੱਛੋਗੇ ਤੇ ਉਹਨਾਂ ਦੀ ਮੁਸ਼ਕਲ ਇਹੀ ਹੋਏਗੀ, ਸਾਡੀਆਂ ਗਲੀਆਂ ਨਹੀਂ ਬਣਦੀਆਂ ਪਈਆਂ, ਸਾਨੂੰ ਪਾਣੀ ਗੰਦਾ ਪੀਣ ਵਾਲਾ ਮਿਲਦਾ ਪਿਆ, ਸੀਵਰੇਜ ਦੀ ਸਮੱਸਿਆ ਵੱਡੀ, ਲੋਕਾਂ ਦੀ ਸਿਰਫ ਇਹੋ ਹੀ ਸਮੱਸਿਆ ਹੁੰਦੀ ਆ, ਇਹਦੇ ਵੱਲ ਧਿਆਨ ਘੱਟ ਤੇ ਵੱਡੇ ਮੁੱਦਿਆਂ ਵੱਲ ਧਿਆਨ ਜ਼ਿਆਦਾ।
ਸੋ ਬਿਲਕੁਲ ਸੁਖਚੈਨ ਜੀ, ਤੁਹਾਨੂੰ ਦੱਸ ਦਈਏ ਕਿ ਇਹ ਤਾਂ ਬੇਸਿਕ ਨੀਡਸ ਹੈ।
ਇਹ ਤੇ ਪਤਾ ਹੀ ਹੈ ਕਿ ਪਾਣੀ ਸਾਫ਼ ਚਾਹੀਦਾ ਲੋਕਾਂ ਨੂੰ ਪੀਣ ਦੇ ਲਈ, ਸੜਕਾਂ ਚੰਗੀਆਂ ਚਾਹੀਦੀਆਂ, ਕਿਉਂਕਿ ਇਹਦੇ ਬਿਨਾਂ ਨਹੀਂ ਗੁਜ਼ਾਰਾ ਹੈਗਾ ਤੇ ਬੇਸਿਕ ਨੀਡ ਆ, ਮੁੱਢਲੀਆਂ ਸਹੂਲਤਾਂ। ਸੋ ਇੱਕ ਜੇਕਰ ਇਹੀ ਸਰਕਾਰ ਮੁਹੱਈਆ ਨਹੀਂ ਕਰਵਾ ਕੇ ਦੇ ਸਕਦੀ ਆਮ ਜਨਤਾ ਨੂੰ, ਤਾਂ ਫਿਰ ਆਮ ਜਨਤਾ ਸਰਕਾਰ ਤੋਂ ਕੀ ਹੋਰ ਭਾਲ ਸਕਦਾ, ਕੀ ਇਸ ਤੋਂ ਉਮੀਦ ਕਰ ਸਕਦੀ ਹੈ? ਸੋ ਇਹ ਤੇ ਬੇਸਿਕ ਫੈਸਿਲਿਟੀ ਹੈ। ਇਹ ਤੇ ਜਿਹੜਾ ਵੀ ਪਾਰਸ਼ਦ ਬਣੇਗਾ, ਜੋ ਵੀ ਮੇਅਰ ਬਣੇਗਾ, ਤੇ ਉਹਨਾਂ ਦਾ ਫਰਜ਼ ਹੈ ਕਿ ਅੰਮ੍ਰਿਤਸਰ ਵਾਸੀਆਂ ਲਈ ਸਵੱਛ ਪਾਣੀ ਪਿਲਾਣਾ, ਸਾਫ਼ ਪਾਣੀ ਪਿਲਾਣਾ, ਸੀਵਰੇਜ ਦੀ ਕੋਈ ਸਮੱਸਿਆ ਨਾ ਹੋਵੇ, ਕੂੜਾ ਜਿਹੜਾ ਟਾਈਮ ਸਿਰ ਚੱਕਿਆ ਜਾ ਸਕੇ, ਕਿਉਂਕਿ ਇਹ ਤੇ ਬੇਸਿਕ ਹੈ। ਇਹ ਤੇ ਕਹਿਣ ਦੀ ਗੱਲ ਹੈ ਹੀ ਨਹੀਂ ਕਿ ਜਦ ਵੀ ਕੋਈ ਬੰਦਾ ਉਮੀਦਵਾਰ ਆਂਦਾ ਤੁਹਾਡੇ ਕੋਲ ਤੇ ਇਹ ਉਹਨੂੰ ਕਹਿਣਾ ਨਹੀਂ ਚਾਹੀਦਾ ਕਿ ਅਸੀਂ ਇਹ ਕਰਾਂਗੇ, ਕਿਉਂਕਿ ਇਹ ਤੁਹਾਡਾ ਕੰਮ ਹੈ, ਤੁਹਾਨੂੰ ਕਰਨਾ ਪੈਣਾ ਹੀ ਆ।
ਤੁਹਾਡੇ ਹਿਸਾਬ ਦੇ ਨਾਲ ਦੌੜ ਕਦੋਂ ਮੁੱਕੇਗੀ ਆ ਮੇਅਰ ਦੀ ਕੁਰਸੀ ਦੀ, ਕਿੰਨੀ ਦੇਰ ਲੱਗੇਗੀ?
ਤੁਹਾਨੂੰ ਅਸੀਂ ਜੇ ਕਹਿ ਦਈਏ ਤੇ ਜਲਦੀ, ਕੋਈ ਡੇਟ ਨਹੀਂ ਤੁਹਾਨੂੰ ਦੱਸ ਸਕਦੇ, ਪਰ ਜਲਦੀ, ਕਿਉਂਕਿ ਲੋਕਾਂ ਦਾ ਸਮੱਸਿਆ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਲੋਕ ਬਹੁਤ ਪਰੇਸ਼ਾਨ ਹੈ।
ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਹੋਏਗਾ ਹੁਣ ਜਲਦ ਤੋਂ ਜਲਦ ਲੱਗਦਾ?
ਆਪਾਂ ਛੇਹਰਟੇ ਵਾਲੇ ਪਾਸੇ ਚੱਲ ਜਾਈਏ, ਲਗਾਤਾਰ ਪੰਜਾਬ ਜਾਂ ਕਿਹੜੇ ਮਰਜ਼ੀ ਅਸੀਂ ਅੰਮ੍ਰਿਤਸਰ ਦਾ ਪੇਜ ਖੋਲ੍ਹ ਦਈਏ ਅਖਬਾਰ ਦਾ, ਪਹਿਲੀਆਂ ਖਬਰਾਂ ਜਿਹੜੇ ਮਰਜ਼ੀ ਚੱਲ ਜਾਈਏ, ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਲੋਕ ਬਿਮਾਰ ਨੇ, ਗੰਦਗੀ ਫੈਲ ਰਹੀ, ਬਿਮਾਰੀਆਂ ਫੈਲ ਰਹੀਆਂ, ਪਰ ਧਿਆਨ ਕੋਈ ਨਹੀਂ ਹੈ।
ਛੇਹਰਟੇ ਵਾਲੇ ਪਾਸੇ ਚੱਲ ਜਾਓ, ਮੁਸਤਫਾਬਾਦ ਇਲਾਕੇ ਚੱਲ ਜਾਓ ਆਪਣਾ। ਹੂੰ ਹੂੰ
ਹੁਣ ਜੇ ਗੱਲ ਕਰੀਏ, ਅਸੀਂ ਆਮ ਆਦਮੀ ਪਾਰਟੀ ਦੀ ਵੀ ਗੱਲ ਕਰ ਲੈਂਦੇ ਹਾਂ। ਆਮ ਆਦਮੀ ਪਾਰਟੀ ਹੁਣ ਜਿੰਨੇ ਵੀ ਸਾਰੇ ਜੋ ਕਿਹਾ ਜਾ ਰਿਹਾ ਕਿ ਐਮਐਲਏ ਜਾਂ ਜਿਹੜੇ ਵੀ ਮੰਤਰੀ ਸਾਹਿਬ ਨੇ, ਉਹ ਦਿੱਲੀ ਨੇ। ਦਿੱਲੀ ਵਿਧਾਨ ਸਭਾ ਚੋਣ ਦੇ ਫਰਵਰੀ ਹੋਣ ਜਾ ਰਹੇ ਆ ਦਿੱਲੀ ਦੇ ਵਿੱਚ, ਸਭ ਦਾ ਹੁਣ ਧਿਆਨ ਉੱਥੇ ਲੱਗ ਚੁੱਕਾ ਹੋਇਆ ਹੈਗਾ, ਜਿਸ ਕਰਕੇ ਕਹਿ ਸਕਦੇ ਕਿ ਥੋੜੀ ਦੇਰੀ ਨਾਲ ਇਹ ਜਿਹੜਾ ਮੇਅਰ ਆ ਉਹ ਲੁਧਿਆਣਾ ਤੇ ਅੰਮ੍ਰਿਤਸਰ ਨੂੰ ਮਿਲ ਸਕਦਾ।
ਹੂੰ ਬਿਲਕੁਲ
ਪਰ ਦਾਅਵੇ ਦੋਵੇਂ ਪਾਰਟੀਆਂ ਕਰ ਰਹੀਆਂ, ਕਾਂਗਰਸ ਵੀ ਕਰ ਰਹੀ ਕਿ ਸਾਡਾ ਮੇਅਰ ਬਣੇਗਾ, ਪਰ ਦੂਜੇ ਪਾਸੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਕਿਉਂਕਿ ਉਹਨਾਂ ਨੂੰ ਡਿਊਟੀ ਲਾਈ ਹੈਗੀ, ਅੰਮ੍ਰਿਤਸਰ ਦੇ ਆਬਜ਼ਰਵਰ ਨੇ ਉਹ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ, ਤਾਂ ਉਹਨਾਂ ਦੇ ਵੀ ਲਗਾਤਾਰ ਉਹਨਾਂ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਕਿ ਮੇਅਰ ਸਾਡਾ ਬਣੇਗਾ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਲਾਸਟ ਮੈਂ ਡਾਟਾ ਜ਼ਰੂਰ ਕਰਦਾ, ਕਿਉਂਕਿ 24 ਸੀਟ ਸੀਗੀ ਜਦੋਂ ਇਲੈਕਸ਼ਨ ਹੋਏ ਸੀਗਾ ਆਮ ਆਦਮੀ ਪਾਰਟੀ ਕੋਲ, ਤੇ ਹੁਣ ਆਮ ਆਦਮੀ ਪਾਰਟੀ 24 ਤੋਂ 38 ਤੇ ਪਹੁੰਚ ਚੁੱਕੀ ਹੈ, ਤੇ ਕਾਂਗਰਸ ਕੋਲ 41 ਸੀਗੀਆਂ ਤੇ ਹੁਣ ਵੀ 41 ਆ। ਦੋ ਆਜ਼ਾਦ ਉਮੀਦਵਾਰ ਹਜੇ ਵੀ ਆ, ਜੋ ਹਜੇ ਵੀ ਆਜ਼ਾਦ ਆ, ਬਾਕੀ ਜਿਹੜੇ 8 ਵਿੱਚੋਂ 6 ਸੀਗੇ ਉਹ ਆਮ ਆਦਮੀ ਪਾਰਟੀ ਦੇ ਸ਼ਾਮਿਲ ਹੋ ਚੁੱਕੇ ਆ, ਤੇ 6-7 ਜੋ ਕਿਹਾ ਜਾ ਰਿਹਾ ਬੀਜੇਪੀ ਦੇ ਨੇ ਤੇ 3 ਅਕਾਲੀ ਦਲ ਦੇ ਨੇ। ਤਾਂ ਹੁਣ ਇਹ ਕਿਹਦੇ ਵੱਲ ਜਾਣਗੇ, ਉਸ ਤੋਂ ਬਾਅਦ ਹੀ ਉਸ ਦਾ ਜਿਹੜਾ ਉਹ ਮੇਅਰ ਬਣੇਗਾ।
ਬਿਲਕੁਲ ਸਹੀ ਗੱਲ ਹੈ ਕਿ ਮੇਅਰ ਉਹੀ ਬਣੇਗਾ ਜਿਹਦੇ ਉਮੀਦਵਾਰ ਜਿਹੜੇ ਆ ਲਗਾਤਾਰ ਵੱਧ ਹੋਣਗੇ, ਜਿੰਨੇ ਉਮੀਦਵਾਰ ਚਾਹੀਦੇ ਨੇ ਉਸ ਹਿਸਾਬ ਦੇ ਨਾਲ ਉਮੀਦਵਾਰ ਹੋਣਗੇ ਤਾਂ ਉਹਦਾ ਹੀ ਮੇਅਰ ਬਣੇਗਾ। ਪਰ ਲੋਕਾਂ ਦਾ ਇੰਤਜ਼ਾਰ ਖਤਮ ਉਦੋਂ ਹੋਏਗਾ ਜਦੋਂ ਮੇਅਰ ਦੀ ਕੁਰਸੀ ਦੇ ਉੱਤੇ ਮੇਅਰ ਬੈਠੇਗਾ, ਉਸ ਤੋਂ ਬਾਅਦ ਅੰਮ੍ਰਿਤਸਰ ਦੀ ਖੂਬਸੂਰਤੀ ਵੱਲ ਧਿਆਨ ਦੇਗਾ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਨੂੰ ਕਦੀ ਕਿਹਾ ਜਾਂਦਾ ਸੀ ਕਿ ਖੂਬਸੂਰਤ ਸਿਟੀ ਆ, ਪਰ ਅੱਜ ਕਿਤੇ ਨਾ ਕਿਤੇ ਕਾਗਜ਼ਾਂ ਵਿੱਚ ਵੀ ਅਸੀਂ ਦੇਖੀਏ ਤਾਂ ਉਹਦੇ ਵਿੱਚ ਵੀ ਅੰਮ੍ਰਿਤਸਰ ਸਭ ਤੋਂ ਜ਼ਿਆਦਾ ਪ੍ਰਦੂਸ਼ਣ ਵਾਲਾ ਇਲਾਕਾ ਦੱਸਿਆ ਜਾ ਰਿਹਾ, ਸਭ ਤੋਂ ਜ਼ਿਆਦਾ ਗੰਦਾ ਇਲਾਕਾ ਜਿਹੜਾ ਵਾ ਉਹ ਦੱਸਿਆ ਜਾ ਰਿਹਾ, ਤਾਂ ਉਹਦੀ ਸਫਾਈ ਦੀ ਜ਼ਰੂਰਤ ਹੈ ਇਸ ਵੇਲੇ। ਦੇਖਦੇ ਹਾਂ ਕਿ ਹੁਣ ਮੇਅਰ ਦੀ ਕੁਰਸੀ ਕੌਣ ਸੰਭਾਲਦਾ ਹੈ, ਤਾਂ ਸੰਭਾਲਣ ਤੋਂ ਬਾਅਦ ਤਿਆਰੀਆਂ ਕੀ ਹੁੰਦੀਆਂ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।